ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਮੇਰੇ ਵੱਲੋਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਲੀਜ਼ ਜੇਕਰ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਹਨਾ। ਤੇ ਆਪਣੀ ਜਿਹੜੀ ਵੀਡੀਓ ਵਲੌਗ ਆ ਪੂਰਾ ਵਾਚ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੋਂ ਅੱਗੇ ਮੇਰੇ ਭੈਣ ਭਰਾ ਸਾਰੇ ਜਣੇ। ਆਪਣਾ ਜਿਹੜਾ ਵਾਚ ਟਾਈਮ ਹੈ ਜੀ ਬਿਲਕੁਲ ਥੋੜ੍ਹਾ ਜਿਹਾ ਰਹਿ ਰਿਹਾ, ਹਨਾ। ਪਹਿਲਾਂ ਬਹੁਤ ਫਾਸਟ ਹੋਇਆ ਆਪਣਾ ਵਾਚ ਟਾਈਮ, ਬਿਲਕੁਲ ਹੁਣ ਥੋੜ੍ਹਾ ਜਿਹਾ ਰਿਹਾ ਹੋਇਆ ਹੈ। ਤੇ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਚੈਨਲ ਨੂੰ, ਠੀਕ ਹੈ ਜੀ। ਤੇ ਚਲੋ ਆਪਾਂ ਵੀਡੀਓ ਵਲੌਗ ਆ ਜਿਹੜਾ ਅੱਗੇ ਕੰਟੀਨਿਊ ਕਰਦੇ ਹਾਂ, ਰੱਖਦੇ ਹਾਂ, ਠੀਕ ਹੈ ਜੀ।
ਟਾਈਮ ਹੋ ਚੁੱਕਿਆ, ਅੱਠ ਵੱਜ ਚੁੱਕੇ ਨੇ ਤੇ ਪਹਿਲਾਂ ਚਾਹ ਪੀ ਲਈ ਸੀ ਆਪਾਂ ਨੇ ਪੰਜ ਕੁ ਵਜੇ, ਹੁਣ ਦੋ ਮਤਲਬ ਦੂਜੀ ਵਾਰ ਵਾਲੀ ਚਾਹ ਪੀਂਦੇ ਹਾਂ। ਹੁਣ ਇਹ ਹਰਮਨ ਨੇ ਵੀ ਪੀਣੀ ਹੈ ਤੇ ਮੈਂ ਵੀ ਪੀਣੀ ਹੈ, ਉਹਨੇ ਜਾਣਾ ਸਕੂਲ। ਮੈਂ ਆਪਦੀ ਥੋੜ੍ਹੀ ਜਿਹੀ ਚਾਹ ਬਣ ਗਈ, ਫਿੱਕੀ ਕੱਢ ਲਾਂ, ਉਸ ਤੋਂ ਬਾਅਦ ਦੇ ਵਿੱਚ ਹਰਮਨ ਨੂੰ ਮਿੱਠਾ ਪਾ ਕੇ ਫੇਰ ਇਹਨੂੰ ਉਬਾਲੀ ਦੇ ਲਾਂਗੇ ਦੁਬਾਰੇ। ਤੇ ਆਪਾਂ ਚਾਹ ਪੂਣੀ ਚੱਕ ਲਈਏ। ਇੰਨਾ ਚਾਹ ਪੀ ਕੇ ਨਾ ਫਿਰ ਮੈਂ ਆਟਾ ਵਗੈਰਾ ਗੁੰਨਦੀ ਹਾਂ। ਹਰਮਨ ਲੈਣਾ ਤਾਂ ਨੀ ਕੁਛ ਨਾਲ ਭਾਈ? ਹੈਂ? ਠੰਡ ਹੋ ਗਈ ਹੁਣ ਤਾਂ, ਬਹੁਤ ਜ਼ਿਆਦਾ ਠੰਡ ਹੋ ਗਈ। ਹਜੇ ਘਰਾਂ 'ਚ ਘੱਟ ਠੰਡ ਲੱਗਦੀ ਆ, ਬਾਹਰੇ ਬਹੁਤ ਠੰਡ ਲੱਗਦੀ। ਜਦੋਂ ਮੈਂ ਗੁਰੂ ਘਰ ਗਈ ਸਵੇਰੇ ਕੋਟੀ ਕੂਟੀ ਪਾ ਕੇ ਨਹੀਂ ਗਈ, ਸ਼ਾਲ ਲੈ ਗਈ ਸੀ ਹਨਾ। ਬਟ ਸੂਟ ਜਿਹੜਾ ਮੇਰਾ ਇਹ ਮੋਟਾ ਸੀਗਾ, ਪਰ ਫਿਰ ਵੀ ਮੈਨੂੰ ਠੰਡ ਲੱਗੀ। ਕਾਹਲੀ ਕਾਹਲੀ ਦੇ ਵਿੱਚ ਮੈਂ ਬੂਟ ਰੱਖ ਕੇ ਕੱਲ੍ਹ ਭੁੱਲ ਗਈ, ਪਤਾ ਨਹੀਂ ਕਿੱਥੇ ਰੱਖਤੇ, ਮਿਲੇ ਨਹੀਂ, ਚੱਪਲਾਂ 'ਚ ਮੈਨੂੰ ਜਾਣਾ ਪਿਆ, ਤਾਂ ਕਰਕੇ ਥੋੜ੍ਹੀ ਜ਼ਿਆਦਾ ਠੰਡ ਲੱਗੀ। ਠੀਕ ਹੈ ਜੀ, ਤੇ ਆਪਾਂ ਹਰਮਨ ਨੂੰ ਚਾਹ ਆਪਾਂ ਹਰਮਨ ਨੂੰ ਚਾਹ ਇਹਦੇ ਵਿੱਚ ਪਾਉਂਦੇ ਆ ਕਿਉਂਕਿ ਇਹ ਗਰਮ, ਫੇਰ ਕਹੂਗਾ ਗਰਮ ਆ ਚਾਹ ਮੇਰੀ। ਇਹਦੇ ਵਿੱਚ ਛੇਤੀ ਠੰਡੀ ਹੋ ਜਾਊਗੀ, ਪੀ ਲੂਗਾ। ਤੇ ਤੇ ਆਪਾਂ ਆਟਾ ਵਗੈਰਾ ਇਹ 'ਚ ਨਾ ਮੈਂ ਪੌਣੇ ਰੱਖ ਦਿੰਦੀ ਹਾਂ, ਪੌਣੇ ਧੋ ਕੇ ਸੁਕਾ ਕੇ ਸਮਾਰ ਕੇ। ਬਾਕੀ ਪੌਣੇ ਮੈਂ ਕੱਲ੍ਹ ਕੱਪੜੇ ਧੋਤੇ ਸੀਗੇ, ਕਵੇਲਾ ਬਾਹਲਾ ਹੋ ਗਿਆ, ਜ਼ਿਆਦਾ ਹੋ ਗਏ, ਫਿਰ ਨਹੀਂ ਧੋਤੇ। ਅੱਜ ਧੋਊਂਗੀ ਗਰਮ ਪਾਣੀ ਦੇ ਵਿੱਚ ਪੌਣੇ, ਤੇ ਇਹੀ ਪੌਣਾ ਰਹਿ ਗਿਆ ਸੀ ਧੋਤਾ ਹੋਇਆ ਹਨਾ, ਅੱਜ ਧੋਊਂਗੀ। ਚਲੋ ਮੈਂ ਪਹਿਲਾਂ ਅਸੀਂ ਚਾਹ ਪੀ ਲਈਏ, ਫਿਰ ਮਿਲਦੇ ਹਾਂ, ਠੀਕ ਹੈ ਜੀ। ਪਲੇਟ 'ਚ ਰੱਖ ਕੇ ਲੈ ਕੇ ਜਾਂਦੀ ਹਾਂ ਚਾਹ।
ਹਾਂਜੀ, ਤੇ ਆਪਾਂ ਨੇ ਉਰੇ ਆਟਾ ਵਗੈਰਾ ਗੁੰਨ ਲਿਆ ਸੀਗਾ। ਮੈਨੂੰ ਇਹ ਹੁੰਦਾ ਵੀ ਜਦੋਂ ਹਰਮਨ ਸਕੂਲ ਜਾਂਦਾ ਨਾ ਸਵੇਰੇ ਸਵੇਰੇ ਵੀ ਤੇ ਉਹਦੀ ਆਪਾਂ ਬਾਬਾ ਜੀ ਦੇ ਪ੍ਰਸਾਦੇ ਬਣਾ ਕੇ ਰੱਖ ਦਈਏ ਹੈ ਨਾ। ਤੇ ਕਿਉਂਕਿ ਨਹੀਂ ਕਈ ਵਾਰ ਬਾਬਾ ਜੀ ਨੂੰ ਦੁੱਧ ਦਾ ਹੁੰਦਾ ਜਿਹੜਾ ਆਪਾਂ ਮੁੱਲ ਲੈਂਦੇ ਹਾਂ ਦੁੱਧ, ਤਾਂ ਕਰਕੇ ਜੀ ਕਈ ਵਾਰ ਤਾਂ ਚਲੋ ਜੇ ਨਹੀਂ ਪ੍ਰਸਾਦੇ ਬਣਦੇ ਆਪਾਂ ਦੁੱਧ ਦੀ ਡਾਲੀ ਪਾ ਦਿੰਦੇ ਹਾਂ। ਤਾਂ ਕਰਕੇ ਜੀ ਵੈਸੇ ਮੈਨੂੰ ਜ਼ਿਆਦਾਤਰ ਇਹੀ ਹੁੰਦਾ ਵੀ ਮੈਂ ਪ੍ਰਸਾਦੇ ਨਾਲ ਦੀ ਨਾਲ ਹੀ ਬਣਾ ਦਾਂ, ਕਿਉਂਕਿ ਹਰਮਨ ਨੇ ਜਦੋਂ ਜਾਣਾ ਹੁੰਦਾ ਉਹਦੇ ਨਾਲ ਦੀ ਨਾਲ ਨਾ ਚਾਰ ਚਾਰ ਜਾਂ ਛੇ ਪ੍ਰਸਾਦੇ ਆਪਾਂ ਬਾਬਾ ਜੀ ਦੇ ਬਣਾ ਦਿੰਦੇ ਹਾਂ, ਜਿੰਨੇ ਕੁ ਵੀ ਚਲੋ ਪਾਉਣੇ ਹੁੰਦੇ ਨੇ। ਤਾਂ ਕਰਕੇ ਚਲੋ ਮੇਰਾ ਇਹ ਸਵੇਰ ਦਾ ਕੰਮ ਹੋ ਜਾਂਦਾ। ਬਾਕੀ ਦੀ ਰੋਟੀ ਆਪਾਂ ਬਾਅਦ ਦੇ ਵਿੱਚ ਬਣਾਉਂਦੇ ਹਾਂ ਜਦੋਂ ਕਿਸੇ ਨੇ ਖਾਣੀ ਹੁੰਦੀ ਆ।
ਪਾ ਲੈ ਤੂੰ ਕੱਪੜੇ ਹਰਮਨ, ਪਾ ਫਿਰ ਪੁੱਤ, ਟਾਈਮ ਬਹੁਤ ਹੋ ਗਿਆ।
ਹਾਂ। ਦੋ ਮਿੰਟ, ਦੋ ਮਿੰਟ ਰਹਿ ਭਾਜੀ।
ਬਸ ਮੈਂ ਦੋ ਰੋਟੀਆਂ ਰਹਿ ਗਈਆਂ, ਆਹ ਦੀਆਂ ਰੋਟੀਆਂ ਲਾ ਲਾਂ। ਵਾਹਿਗੁਰੂ। ਹੱਸ ਤਾਂ ਮੇਰੀ ਗਰਦਨ ਦੀ ਨਸ ਚੜ੍ਹਦੀ, ਇੰਨੀ ਦੁਖਦੀ ਹੈ ਬਹੁਤ ਜ਼ਿਆਦਾ। ਵਾਹਿਗੁਰੂ।
ਆ ਜਾ ਲੋ ਫਿਰ ਉਹ।
ਆ ਗਈ, ਆ ਗਈ, ਆ ਗਈ।
ਇਹ ਮੈਨੂੰ ਨਾ ਦੋ ਵਜੇ ਵਗ ਗਿਆ।
ਕੀ ਟਾਈਮ ਹੋ ਗਿਆ ਦੇਖੀ?
ਸਾਢੇ ਅੱਠ, ਅੱਠ ਤੇਰਾਂ।
ਹਾਂ, ਚੱਲ ਕੱਢ ਸਕੂਟਰੀ ਆਈ।
ਆਹ ਦੇਖ ਲੈ ਭੈਣ ਜੀ, ਮੈਂ ਸਹੀ ਅੱਠ ਵਜੇ ਮੈਸੇਜ ਕੀਤਾ ਸੀ ਵੀ ਵੀਰੇ ਨੂੰ ਹੈਪੀ ਬਰਥਡੇ ਕਹਿ ਦੀ। ਮੰਮੀ ਨੇ ਕੀਤਾ ਸੀ ਅੱਠ ਸਤਾਈ ਤੇ ਮੰਮੀ ਦਾ ਦੇਖ ਲਿਆ, ਮੇਰਾ ਨਹੀਂ ਦੇਖਿਆ। ਫਿਰ ਮੰਮੀ ਨੂੰ ਰਿਪਲਾਈ ਵੀ ਦਿੱਤਾ, thank you mummy ਜੀ। ਆਪਣਾ ਮੈਂ ਸਾਜਰੇ ਸਭ ਤੋਂ ਪਹਿਲਾਂ ਅੱਠ ਵਜੇ ਉੱਠ ਕੇ ਕੀਤਾ, ਮੈਂ ਕਿਹਾ ਵੀਰੇ ਨੂੰ ਮੇਰੇ ਵੱਲੋਂ ਹੈਪੀ ਬਰਥਡੇ ਕਹਿ ਦੀ, ਹਲੇ ਤੱਕ ਨਹੀਂ ਮੇਰਾ ਦੇਖਿਆ।
ਆ ਭੈਣ ਭਾਈਆਂ ਦੀ ਫਾਈਟਿੰਗ ਹੋ ਰਹੀ ਹੈ,
ਮੈਂ ਕੀਤਾ
ਭੈਣ ਭਾਈਆਂ ਦੀ ਫਾਈਟਿੰਗ ਹੋ ਰਹੀ ਹੈ ਅੱਜ।
ਤੇ ਤੈ ਰਿਪਲਾਈ ਮੇਰਾ ਦੇਖਿਆ ਨਹੀਂ।
ਕਹਿੰਦੇ ਮੰਮੀ ਦਾ ਦੇਖ ਲਿਆ, thank you mummy. ਕਹਿੰਦੇ ਸਾਡਾ ਨਹੀਂ ਭੈਣ ਭਾਈਆਂ ਨੇ ਦੇਖਿਆ।
ਮੰਮੀ ਦਾ ਦੇਖ ਲਿਆ ਸੀ ਅੱਠ ਸਤਾਈ ਤੇ।
ਹਾਂ, ਇਹਨਾਂ ਨੂੰ ਐ ਹੋ ਗਿਆ ਨਾ।
ਅੱਛਾ, ਫਿਰ ਜਦ ਦੇਖ ਲਿਆ, ਫਿਰ ਜਦ ਮੰਮੀ ਦਾ ਦੇਖ ਲਿਆ, ਅਸੀਂ ਵੀ ਤਾਂ ਅਹ, ਮੰਮੀ ਦੀ ਜਵਾਕ ਆਂਗੇ, ਸਾਡੇ ਵੀ ਦੇਖਣਾ ਬਣਦਾ ਸੀ ਬਾਈ ਤੇਰਾ।
ਹਾਂਜੀ ਬੋਲੋ, ਕੁਛ ਨਹੀਂ ਲੈਣਾ ਮੈਂ।
ਹੁਣ ਤਾਂ ਦੇਖਿਆ ਨਾ ਦੇਖੇ ਬਰਾਬਰ ਹੈਗਾ, ਹਨਾ ਬਈ ਰਮਨ? ਆ ਕੀ ਕਰ ਬਾਈ।
ਚਲੋ ਜੀ, ਠੰਡ ਲੱਗਦੀ ਹੈ ਕਹਿੰਦੇ, ਰਜਾਈਆਂ ਕੱਢੀਆਂ ਸੀ ਧੁੱਪ ਅੱਜ ਇਹਨਾਂ ਨੂੰ ਲਵਾ ਲਈ ਤੇ ਹੁਣ ਗਲਾਫ ਜਿਹੜੇ ਧੋਤੇ ਸੀਗੇ ਸੁੱਕ ਗਏ, ਸਵੇਰੇ ਚੜਾਵਾਂਗੇ। ਹੁਣ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ ਹਨਾ, ਹੁਣ ਆਪਾਂ ਇਹਨਾਂ ਨੂੰ ਅੰਦਰ ਕਰਦੇ ਹਾਂ। ਹੁਣ ਤਾਂ ਰਜਾਈਆਂ ਵੀ ਨਾ ਦੁਬਾਰੇ ਉਹ ਕਰਕੇ ਭਰਾਉਣ ਵਾਲੀ ਹੋ ਗਈ।
ਮੈਂ ਤਾਂ ਰਮਨ ਰਮਨ ਨੇ ਪਹਿਲੀ ਵਾਰ ਗਿਆ, ਮੈਂ ਤਾਂ ਕਰ ਵੀ ਦਿੱਤਾ।
ਦੇਖਦੇ ਹਾਂ ਜੇ ਦੁਬਾਰੇ ਭਰਾਉਣੀ ਹੋਈ ਦੁਬਾਰੇ ਭਰਾਵਾਂਗੇ ਇਹਨਾਂ ਨੂੰ ਹਨਾ।
ਆ ਅਸੀਂ ਨਹੀਂ ਇੰਨਾ ਫਸਾਉਣ ਵਾਲੇ ਨਹੀਂ, ਰੋਜ਼ ਚੱਲ ਜਾਂਦੇ ਇੰਨਾ ਕਿਤੇ ਦਾ।
ਤੇ ਆਪਾਂ ਅੰਦਰ ਧਰ ਕੇ ਪਹਿਲਾਂ ਤਾਂ ਇਹਨਾਂ ਨੂੰ ਹਨਾ। ਹਾਂਜੀ, ਗਲਾਫ ਨੇ, ਗਲਾਫ ਸੁੱਕ ਗਏ।
ਹੋਰ ਇਹਨਾਂ ਦਾ ਨਹੀਂ ਪਲਾਨ ਬਣਦਾ ਇੰਡੀਆ ਆਉਣ ਦਾ?
ਹੁਣ ਮੈਨੂੰ ਇਹ ਹੈ ਵੀ ਤੈਅ ਕਰਕੇ ਰੱਖਦਾ ਹਨਾ, ਸਵੇਰੇ ਚੜਾਉਂਗੀ। ਹੁਣ ਟਾਈਮ ਨਹੀਂ ਹੈਗਾ, ਹੁਣ ਆਪਾਂ ਕਰਦੇ ਹਾਂ ਦਾਲ ਪਾਣੀ ਰੋਟੀ ਵਗੈਰਾ ਦਾ।
ਮੈਂ ਨਹੀਂ ਕਰਦਾ, ਆਪਾਂ ਬੰਦੇ ਨੂੰ ਕਿੱਥੇ ਪਾਇਆ ਤੇ ਹੁਣ ਵਿੱਚ ਪਾਇਆ ਕਿ ਕਿੱਥੇ ਦਾ ਪਲਾਨ ਬਣਦਾ।
ਠੀਕ ਹੈ ਜੀ।
ਵੱਡੇ ਬੰਦੇ ਇਹਨਾਂ ਲਵੇ ਰੇਂਜ ਰੋਵਰ ਆ ਭਾਈ। ਆਪਾਂ ਕਿੱਥੇ ਨਹੀਂ ਨੇੜੇ ਤੇੜੇ ਲੱਗ ਲਾਂਗੇ, ਆਪਾਂ ਤਾਂ ਕੱਲਾ ਰੇਂਜ ਰੋਵਰ ਬੋਲਣਾ ਸਿੱਖਿਆ। ਇਹ ਵੱਡੇ ਬੰਦੇ ਇਹਨਾਂ ਲਵੇ ਹੈਗੀ ਆ ਭਾਈ, ਵਿੱਚ ਗੇੜੀਆਂ ਮਾਰਦੇ ਨੇ ਇਹ। ਔਰ ਅਸੀਂ ਤਾਂ ਇੱਕ ਕਮਰੇ 'ਚ ਉੱਠਦੇ ਆ, ਇੱਕ ਕਮਰੇ 'ਚ ਪੈ ਜਾਂਦੇ ਆ, ਪੈ ਜਾਂਦੇ ਆ। ਤੁਸੀਂ ਵੱਡੇ ਬੰਦੇ, ਤੁਸੀਂ ਕਦੇ ਟਿਮ ਹੋਟਲਾਂ ਤੇ ਜਾਂਦੇ ਹੋ ਭਾਈ? ਤੁਸੀਂ ਕਦੇ ਸਟਾਰਬੱਕਾਂ ਤੇ ਜਾਂਦੇ ਹੋ?
ਬਾਹਲਾ ਬੋਲਦਾ, ਇੰਨਾ ਬੋਲਦਾ ਨਾ ਦੱਸ
ਤੁਸੀਂ ਭਾਈ ਰੇਂਜ ਰੋਵਰਾਂ ਚਲਾਉਂਦੇ ਹੋ, ਰਮਨ ਸਕਾਰਪੀਓ ਚਲਾਉਂਦੀ ਆ ਆਟੋਮੈਟਿਕ ਭਾਈ।
ਭਰਾਵਾ, ਕੋਈ ਵੱਡਾ ਛੋਟਾ ਨਹੀਂ ਹੁੰਦਾ, ਸਾਰੇ ਰੋਟੀ ਖਾਂਦੇ ਨੇ,
ਲੈ ਤੁਸੀਂ ਕਿੱਥੇ ਮਾਤ ਪਾਉਣ ਦਿੰਦੇ ਹੋ, ਨੇੜੇ ਤੇੜੇ ਨਹੀਂ ਲੱਗਣ।
ਤੰਦਰੁਸਤੀ ਮੇਨ ਗੱਲ ਹੁੰਦੀ ਆ ਹਨਾ।
ਨਾ ਨਾ, ਨਾ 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 ਨਾ, ਮੈਂ ਨਹੀਂ ਹੁਣ ਕਰਦਾ, ਮੇਰਾ ਡੈਡੀ ਵੀ ਰੋਕਦਾ, ਕਹਿੰਦਾ ਡਿਮਾਂਡਾਂ ਨਹੀਂ ਕਰਨੀਆਂ ਕੁੜੀਆਂ ਮੂਹਰੇ।
ਵਾਹਿਗੁਰੂ ਜੀ ਤੰਦਰੁਸਤੀ ਦੇਵੇ, ਸਾਰਿਆਂ ਨਾਲੋਂ ਵੱਡੀ ਚੀਜ਼ ਤੰਦਰੁਸਤੀ ਹੁੰਦੀ ਹੈ ਪੁੱਤ।
ਸੁਧਰਿਆ ਮੈਂ ਫਿਰ ਵੀ। ਮੈਂ ਤਾਂ ਫੈਂਟੀ ਚੜਾਈ ਇੱਕ ਦਿਨ ਦੇ ਦਿੰਦੇ ਜੇ ਕੁੜੀਆਂ ਤੋਂ ਕੁਛ ਮੰਗਿਆ।